ਹੈ ਤਾਂ ਗਲਤ ਅੰਡਰ ਏਜ। ਦੇਖੋ, ਕੱਲ ਨੂੰ ਬੱਚੇ ਨੂੰ ਕੁਝ ਹੁੰਦਾ, ਫਿਰ ਵੀ ਆਪਾਂ ਸੋਚਦੇ, ਬਾਅਦ ਵਿੱਚ ਵੀ ਆਪਾਂ ਛੋੜਦੇ ਹੀ ਆ ਕਿ ਨਹੀਂ, ਹੁਣ ਅਸੀਂ ਖੁਦ ਜਾਵਾਂਗੇ। It's then better ਕਿ ਪਹਿਲਾਂ ਹੀ ਉਸ ਚੀਜ਼ ਨੂੰ ਖੁਦ ਕਰਨਾ ਚਾਹੀਦਾ ਆ।
ਤੁਸੀਂ ਐਗਰੀ ਹੋ?
ਹਾਂਜੀ, ਐਗਰੀ ਹਾਂ।
ਜਿਹੜਾ ਰੂਲ ਲਾਗੂ ਕੀਤਾ ਹੈ, ਐਗਰੀ?
ਬਿਲਕੁਲ ਜੀ, ਬਿਲਕੁਲ ਐਗਰੀ ਹਾਂ ਜੀ।
ਪਰ ਮੋਟਰਸਾਈਕਲ ਐਕਟਿਵਾ ਉਦੋਂ ਤੱਕ ਨਹੀਂ ਚਲਾਉਣੀ ਜਦੋਂ ਤੱਕ ਆਪਾਂ 18 ਸਾਲ ਦੇ ਨਹੀਂ ਹੁੰਦੇ, ਲਾਇਸੈਂਸ ਨਹੀਂ ਮਿਲਦਾ। ਔਰ ਸਾਈਕਲ ਨੂੰ ਹੀ ਯੂਜ਼ ਕਰਨਾ। ਸਾਈਕਲ ਤੋਂ ਪੜ੍ਹ ਕੇ ਪਤਾ ਨਹੀਂ ਕਿਹੜਾ ਅਫਸਰ ਬਣ ਜਾਏਗਾ ਬਹੁਤ ਉੱਚਾ। ਜਿਹੜਾ ਬੰਦੇ ਨੇ ਖਿਆਲ ਉੱਚੇ ਕਰ ਲਏ ਨਾ, ਮੈਂ ਪੜ੍ਹਨਾ ਹੈ, ਵਹੀਕਲ ਨਹੀਂ ਚਲਾਉਣਾ, ਉਹ ਬਹੁਤ ਉੱਚਾ ਜਾਂਦਾ। ਜਿਹੜਾ 18 ਪਲੱਸ ਹੁੰਦਾ, ਉਹਨੂੰ ਅਸੀਂ ਜ਼ਰੂਰ ਦੇਖਦੇ ਹਾਂ, ਬਾਕੀ ਸਾਰਿਆਂ ਦੇ Challan ਕੀਤੇ।
ਸਰ, ਇੱਕ ਸੀਸੀ ਦਾ ਵੀ ਕਹਿੰਦੇ ਮੈਟਰ ਹੁੰਦਾ, ਬੈਟਰੀ ਵਾਲੀ ਐਕਟਿਵਾ ਕਈ।
ਮੈਂ ਹੁਣੇ ਅਜੇ ਗਿਫਟ ਦੇ ਕੇ ਹਟਿਆ ਬੱਚਿਆਂ ਨੂੰ। ਜਿਹੜੇ ਬੱਚੇ ਸਾਈਕਲਾਂ ਤੇ ਆਏ ਸੀ, ਉਹਨਾਂ ਨੂੰ ਮੈਂ ਵੰਡੇ ਆਪਣੇ ਦਰਖਤ।
ਇੱਕ ਅਧਿਕਾਰੀ ਨੇ ਤੁਹਾਨੂੰ ਇੱਕ ਪੌਦਾ ਦਿੱਤਾ।
ਬਹੁਤ ਵਧੀਆ ਸੀ।
ਹੋਰ ਕੀ ਬੱਚਿਆਂ ਨੂੰ ਸੁਨੇਹਾ ਦੇਣਾ ਚਾਹੋਗੇ?
ਜਿੰਨਾ ਹੋ ਸਕੇ ਓਨਾ ਸਾਈਕਲ ਯੂਜ਼ ਕਰੋ, ਤੁਹਾਡੀ ਸਿਹਤ ਲਈ ਵੀ ਬਹੁਤ ਚੰਗਾ ਹੈ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। Ludhiana ਦੇ 32 ਸੈਕਟਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਟ੍ਰੈਫਿਕ ਪ੍ਰਸ਼ਾਸਨ ਵੱਲੋਂ ਜਿਹੜਾ ਕੀ ਹੈ ਨਾਕਾਬੰਦੀ ਲਾਈ ਜਾ ਰਹੀ ਹੈ ਤੇ ਅੰਡਰ ਏਜ ਬੱਚਿਆਂ ਨੂੰ ਰੋਕਿਆ ਜਾ ਰਿਹਾ ਵਾ, ਜਿਨ੍ਹਾਂ ਜੋ ਕਿ ਨਾਬਾਲਗ ਬੱਚੇ ਜਿਹੜੇ ਐਕਟਿਵਾ ਜਾਂ ਗੱਡੀਆਂ ਵਗੈਰਾ ਚਲਾ ਰਹੇ ਨੇ, ਉਹਨਾਂ ਨੂੰ ਲਗਾਤਾਰ ਜਿਹੜਾ ਕੀ ਹੈ ਰੋਕਿਆ ਜਾ ਰਿਹਾ ਵਾ। ਟ੍ਰੈਫਿਕ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਅਵੇਅਰਨੈਸ ਕੀਤੀ ਜਾ ਰਹੀ ਹੈ, ਵਾਰਨਿੰਗ ਦਿੱਤੀ ਜਾ ਰਹੀ ਹੈ ਕਿ ਲਗਾਤਾਰ ਜੇਕਰ ਤੁਹਾਡੇ ਬੱਚਿਆਂ ਕੋਲ ਵੀ ਲਾਇਸੈਂਸ ਨਹੀਂ ਹੈਗਾ ਤੇ ਹੋ ਜਾਓ ਸਾਵਧਾਨ, ਕਿਉਂਕਿ ਹੁਣ ਟ੍ਰੈਫਿਕ Police ਜਿਹੜੀ ਕੀ ਹੈ ਸਖਤੀ ਵਰਤਦੀ ਹੋਈ ਨਜ਼ਰ ਆ ਰਹੀ ਹੈ। ਤਾਂ ਬਿਲਕੁਲ ਤਸਵੀਰਾਂ ਨੇ, ਹੁਣ ਗੱਲਬਾਤ ਕਰਾਂਗੇ ਕਿ ਨਾਬਾਲਗ ਅੰਡਰ ਏਜ ਬੱਚੇ, ਸਰ, ਅੰਡਰ ਏਜ ਬੱਚਿਆਂ ਦੇ ਖਿਲਾਫ ਜਿਹੜੀ ਕੀ ਹੈ ਮੀਟਿੰਗ ਵੀ ਬੈਠੀ ਸੀਗੀ ਕਿ ਅੰਡਰ ਏਜ ਬੱਚਾ ਜਿਹਦੇ ਕੋਲ ਲਾਇਸੈਂਸ ਨਹੀਂ ਹੋਏਗਾ, ਉਹਦੀ Challan ਵਗੈਰਾ ਕੱਟੇਗਾ। ਹੁਣ ਤੁਹਾਡੇ ਵੱਲੋਂ ਕਿਹਦੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ?
Challan ਹੀ ਕੀਤੇ ਜਾ ਰਹੇ ਭਾਜੀ।
Challan ਕੀਤੇ ਜਾ ਰਹੇ। ਸਰ, ਕਿੰਨੇ ਕੁ Challan ਹੋ ਚੁੱਕੇ ਅੰਡਰ ਏਜ ਨਾਲ?
ਪੰਜ ਛੇ Challan ਹੁੰਦੇ ਜੀ। ਇੰਨੇ ਚਿਰ ਦਾ ਹੁਣ ਮੋਟਰਸਾਈਕਲ ਬੰਦ ਕੀਤੇ ਦੋ ਤਿੰਨ, ਹੌਲੀ ਹੌਲੀ ਅੰਦਰ ਲਾਉਣੇ ਪੈਂਦੇ ਆ। ਫੋਰਸ ਦੀ ਕਮੀ ਹੋਣ ਕਰਕੇ ਇੱਕ ਇੱਕ ਦੋ ਕਰਕੇ ਭੇਜਦੇ ਆ।
ਤਕਰੀਬਨ ਸਰ, ਇਹ ਮੀਟਿੰਗ ਹੋਈ ਨੂੰ ਵੀ 25 ਜਾਂ 30 ਦਿਨ ਹੋ ਗਏ ਹੋਣੇ ਆ ਤੇ ਹਾਲਾਂਕਿ ਫਿਰ ਵੀ ਬੱਚੇ ਜਿਹੜੇ ਕਿ ਹਟ ਨਹੀਂ ਰਹੇ ਆ। ਇਹਨਾਂ ਨੂੰ ਵਾਰਨਿੰਗ ਦੇ ਕੇ ਛੱਡ ਰਹੇ ਆ, ਇਹਨਾਂ ਮਾਪਿਆਂ ਨਾਲ ਗੱਲਬਾਤ ਕਰਕੇ ਛੱਡ
ਨਹੀਂ ਜੀ, ਅਸੀਂ ਕਿਸੇ ਨੂੰ ਛੱਡ ਨਹੀਂ ਰਹੇ। ਅਸੀਂ ਜਿਹੜਾ ਉਹਦੀ ਡੇਟ ਦੇਖਦੇ ਹਾਂ, ਜਿਹੜਾ 18 ਪਲੱਸ ਹੁੰਦਾ ਉਹਨੂੰ ਅਸੀਂ ਜ਼ਰੂਰ ਦੇਖਦੇ ਹਾਂ, ਬਾਕੀ ਸਾਰਿਆਂ ਦੇ Challan ਕੀਤੇ ਜੀ।
ਸਰ, ਇੱਕ ਸੀਸੀ ਦਾ ਵੀ ਕਹਿੰਦੇ ਮੈਟਰ ਹੁੰਦਾ, ਬੈਟਰੀ ਵਾਲੀ ਐਕਟਿਵਾ ਕਈ।
ਉਹ ਮੈਂ ਹੁਣੇ ਅਜੇ ਗਿਫਟ ਦੇ ਕੇ ਹਟਿਆ ਬੱਚਿਆਂ ਨੂੰ। ਜਿਹੜੇ ਬੱਚੇ ਸਾਈਕਲਾਂ ਤੇ ਆਏ ਸੀ, ਉਹਨਾਂ ਨੂੰ ਮੈਂ ਵੰਡੇ ਆਪਣੇ ਦਰਖਤ। ਜਿਹੜਾ ਸੀਸੀਟੀਵੀ ਤੇ ਆਇਆ ਸੀ, ਉਹਨੂੰ ਵੀ ਦਰਖਤ ਦਿੱਤਾ। ਉਹ ਮੇਰੀ ਗੱਡੀ 'ਚ ਪਏ ਹੋਏ ਆ। ਮੈਂ ਕੋਈ 30 40 ਵੰਡ ਚੁੱਕਾ ਹੁਣ ਤੱਕ।
ਜਾਗਰਤ ਕਰ ਰਹੇ ਹਾਂ ਵੀ ਜਿਹਦੇ ਨਾਲ ਸਾਡਾ ਵਾਤਾਵਰਨ ਸਹੀ ਰਹੂਗਾ, ਬੱਚਿਆਂ ਨੂੰ ਗਾਈਡੈਂਸ ਮਿਲੇ। ਔਰ ਜੇਕਰ ਬੱਚੇ ਸੋਚਦੇ ਵੀ ਬੁਲਟ ਮੋਟਰਸਾਈਕਲ 'ਤੇ ਜਾਣਾ ਜਾਂ ਉੱਤੇ ਜਾਣਾ, ਉਹ ਅੱਛੀ ਗੱਲ ਨਹੀਂ, ਉਹਨਾਂ ਮਾਪਿਆਂ ਨੂੰ ਅਵੇਅਰ ਹੋਣਾ ਚਾਹੀਦਾ।
ਸਰ, ਕਹਿੰਦੇ ਕਿ ਸਜ਼ਾ ਵੀ ਮਿਲਦਾ ਜੇ ਹੁੰਦੀ ਹੈ।
ਭਾਜੀ, ਕਾਨੂੰਨ ਡੂੰਘਾ ਹੈ, ਤੁਸੀਂ ਥੋੜ੍ਹਾ ਜਿਹਾ ਉਹਦੇ ਬਾਰੇ ਅਫਸਰ ਸਾਹਿਬਾਨਾਂ ਤੋਂ ਜਾਣਕਾਰੀ ਲਓ। ਜਿਹਦਾ ਐਕਸੀਡੈਂਟ ਹੋਊਗਾ ਉਹਨੂੰ ਸਜ਼ਾ ਹੋਊਗੀ, ਐਕਸੀਡੈਂਟ ਨਹੀਂ ਹੋਇਆ ਕਾਹਦੀ ਸਜ਼ਾ ਦੇਣੀ ਅਸੀਂ ਉਹਨੂੰ?
ਬਿਲਕੁਲ, ਇਹ ਤਸਵੀਰਾਂ ਨੇ ਜਿਹੜੇ ਕਿ ਅੰਡਰ ਏਜ ਬੱਚਿਆਂ ਦੇ ਜਿਹੜੇ ਕਿ Challan ਕੀਤੇ ਜਾ ਰਹੇ ਨੇ ਟ੍ਰੈਫਿਕ ਪ੍ਰਸ਼ਾਸਨ ਦੇ ਵੱਲੋਂ, ਤੇ ਇਹ ਬੱਚੇ ਨੇ ਜਿਹੜੇ ਕਿ ਸਕੂਲੋਂ ਪੜ੍ਹ ਕੇ ਵਾਪਸ ਘਰ ਨੂੰ ਆ ਰਹੇ ਸੀਗੇ ਤੇ ਉਹਨਾਂ ਨੂੰ ਜਿਹੜਾ ਕੀ ਹੈ ਨਾਕੇ ਤੇ ਰੋਕਿਆ ਜਾ ਰਿਹਾ ਵਾ ਤੇ ਉਸ ਤੋਂ ਬਾਅਦ ਪੁੱਛਗਿੱਛ ਕੀਤੀ ਜਾ ਰਹੀ ਹੈ, ਲਾਇਸੈਂਸ ਵਗੈਰਾ ਪੁੱਛੇ ਜਾ ਰਹੇ ਹੈ, ਹੈਲਮੇਟ ਵਗੈਰਾ ਪੁੱਛੇ ਜਾ ਰਹੇ ਹੈ। ਜਿਹੜੇ ਬੱਚੇ ਸਾਈਕਲ ਤੇ ਆ ਜਾ ਰਹੇ ਆ ਉਹਨਾਂ ਨੂੰ ਜਿਹੜਾ ਕੀ ਹੈ ਟ੍ਰੈਫਿਕ ਜਿਹੜੇ ਇੱਥੇ ਮੁਲਾਜ਼ਮ ਖੜ੍ਹੇ ਨੇ ਉਹਨਾਂ ਵੱਲੋਂ ਇੱਕ ਤੋਹਫਾ ਵੀ ਦਿੱਤਾ ਜਾਂਦਾ ਵਾ, ਪੌਦੇ ਦਾ ਜਿਹੜਾ ਕਿ ਤੋਹਫਾ ਦਿੱਤਾ ਉਹਨਾਂ ਨੂੰ ਸ਼ਾਬਾਸ਼ੀ ਦਿੱਤੀ ਜਾਂਦੀ ਹੈ। ਤੇ ਹੋਰ ਵੀ ਜਿਹੜੇ ਕਿ ਵਿਦਿਆਰਥੀ ਸਕੂਲੋਂ ਦੀ ਆਪਣੇ ਘਰ ਨੂੰ ਜਾ ਰਹੇ ਸਨ ਤੇ ਉਹਨਾਂ 'ਤੇ ਵੀ ਜਿਹੜੇ ਕੀ ਹੈ ਕਾਰਵਾਈ ਜਿਹੜੀ ਕਿ ਉਹਨਾਂ ਦੇ Challan ਲਗਾਤਾਰ ਜਿਹੜੇ ਕਿ ਕੱਟੇ ਜਾ ਰਹੇ ਨੇ। ਉਹਨਾਂ ਨੂੰ ਸਮਝਾਇਆ ਜਾ ਰਿਹਾ ਵੈ ਕਿ ਤੁਸੀਂ ਆਪਣੇ ਜੇਕਰ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ ਤਾਂ ਤੁਸੀਂ ਇਹ ਵਾਹਨ ਨਾ ਚਲਾਓ, ਐਕਟਿਵਾ ਵਗੈਰਾ ਨਾ ਚਲਾਓ। ਤੁਹਾਡਾ Challan ਕੱਟਿਆ ਗਿਆ?
ਨਹੀਂ ਜੀ, ਮੇਰਾ ਕੁਛ ਨਹੀਂ ਹੈਗਾ ਭਾਜੀ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ 19।
19 ਹੈ। ਇਹ ਲਾਇਸੈਂਸ ਬਣਿਆ ਤੁਹਾਡਾ?
ਨਹੀਂ।
ਵਿਦਿਆਰਥੀ ਜਦੋਂ ਆਪਣੇ ਸਕੂਲੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ, ਪਰ ਇੱਥੇ ਇੱਕ ਨਾਕਾ ਜਿਹੜਾ ਲੱਗਦਾ, ਉਸ ਤੋਂ ਬਾਅਦ ਜਿਹੜਾ ਕੀ ਹੈ ਬੁਲਟ ਸਵਾਰ ਜਿਹੜੇ ਕਿ ਕੁਛ ਵਿਦਿਆਰਥੀ ਆਪਣੇ ਘਰ ਵੱਲ ਜਾ ਰਹੇ ਸੀਗੇ, ਅੰਡਰ ਏਜ ਸੀਗੇ, ਤੇ ਉਹਨਾਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ, ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਹ ਨੌਜਵਾਨਾਂ ਨੂੰ ਰੋਕਿਆ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਹਨਾਂ ਤੋਂ ਪੁੱਛਿਆ ਜਾਂਦਾ ਇਹਨਾਂ ਕੋਲ ਲਾਇਸੈਂਸ ਹੈਗਾ, ਤੁਹਾਡੇ ਕੋਲ ਹੈਲਮਟ ਵਗੈਰਾ ਪਾਇਆ ਹੈ ਕਿ ਨਹੀਂ ਹੈ, ਤੇ ਉਹਨਾਂ ਕੋਲ ਹਾਲਾਂਕਿ ਲਾਇਸੈਂਸ ਨਹੀਂ ਹੁੰਦਾ ਵਾ ਤੇ ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਦਾ Challan ਜਿਹੜਾ ਕੀ ਹੈ ਕੱਟਿਆ ਜਾਂਦਾ ਵਾ। ਅਵੇਅਰ ਵੀ ਕੀਤਾ ਜਾ ਰਿਹਾ ਵਾ ਲਗਾਤਾਰ ਟ੍ਰੈਫਿਕ ਪੁਲਿਸ ਵੱਲੋਂ ਟ੍ਰੈਫਿਕ ਰੂਲ ਦਾ ਫੋਲੋ ਕਰਨ। ਲਗਾਤਾਰ ਇਹ ਤਸਵੀਰਾਂ ਨੇ ਤੁਹਾਨੂੰ ਤੁਹਾਡੇ ਸਕਰੀਨ ਤੇ ਉੱਤੇ ਦਿਖਾ ਰਹੇ ਹਾਂ ਲਗਾਤਾਰ ਕਿ ਟ੍ਰੈਫਿਕ ਰੂਲਸ ਨੂੰ ਫੋਲੋ ਕਰੋ। ਜੇਕਰ ਤੁਹਾਡਾ ਵੀ ਬੱਚਾ ਅਗਰ ਸਕੂਲ ਐਕਟਿਵਾ, ਬਾਈਕ, ਗੱਡੀ ਲੈ ਕੇ ਜਾ ਰਿਹਾ ਤਾਂ ਹੋ ਜਾਓ ਸਾਵਧਾਨ, ਜੇਕਰ ਤੁਹਾਡੇ ਬੱਚੇ ਕੋਲ ਵੀ ਲਾਇਸੈਂਸ ਨਹੀਂ ਹੈ। ਤੇ ਹੁਣ ਇਹ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਤੇ ਪੰਜਾਬ ਪੁਲਿਸ ਦੇ ਅਧਿਕਾਰੀ, ਟ੍ਰੈਫਿਕ ਪ੍ਰਸ਼ਾਸਨ ਜਿਹੜਾ ਕੀ ਹੈ ਤੋਹਫਾ ਦਿੱਤਾ ਜਾ ਰਿਹਾ ਵਾ, ਜਿਹੜੇ ਕਿ ਮਾਂ ਪਿਓ ਆਪਣੇ ਬੱਚਿਆਂ ਨੂੰ ਸਕੂਲੋਂ ਦੀ ਲੈ ਕੇ ਆ ਰਹੇ ਨੇ ਤੇ ਉਹਨਾਂ ਨੂੰ ਉਹਨਾਂ ਦੇ ਹੱਥਾਂ ਦੇ ਵਿੱਚ ਵਾਹਨ ਨਹੀਂ ਫੜਾ ਰਹੇ। ਮੈਮ, ਕਿਸ ਤਰ੍ਹਾਂ ਲੱਗ ਰਿਹਾ ਕਿ ਪਹਿਲੀ ਵਾਰੀ ਪੁਲਿਸ ਨੇ ਇੱਕ ਤੋਹਫਾ ਦਿੱਤਾ?
ਬਹੁਤ ਵਧੀਆ ਲੱਗ ਰਿਹਾ ਹੈ ਜੀ।
ਬਟ ਅੱਛੀ ਗੱਲ ਹੈ ਸਾਡੇ ਲਈ, ਮਤਲਬ ਕਿ ਵਧੀਆ ਹੀ ਸਾਨੂੰ ਉਹ ਗਾਈਡਲਾਈਨ ਕਰ ਰਹੇ ਆ ਕਿ ਹੈਲਮਟਸ ਪਾ ਕੇ ਆਉਣਾ ਚਾਹੀਦਾ ਆ। ਬਸ ਠੀਕ ਹੈ ਸਰ।
ਹੋਰ ਵੀ ਬੱਚੇ ਜਿਹੜੇ ਨੇ ਲਗਾਤਾਰ ਆਪਣੇ ਵਾਹਨ, ਆਪਣੇ ਐਕਟਿਵਾ ਤੇ ਬਾਈਕ ਤੇ ਆਉਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਲੱਗਦਾ, ਸਹੀ ਹੈ ਗਲਤ ਹੈ ਅੰਡਰ ਏਜ?
ਨਹੀਂ, ਹੈ ਤਾਂ ਗਲਤ ਅੰਡਰ ਏਜ। ਦੇਖੋ, ਕੱਲ੍ਹ ਨੂੰ ਬੱਚੇ ਨੂੰ ਕੁਛ ਹੁੰਦਾ, ਫਿਰ ਵੀ ਆਪਾਂ ਸੋਚਦੇ, ਬਾਅਦ ਵਿੱਚ ਵੀ ਆਪਾਂ ਛੋੜਦੇ ਹੀ ਹਾਂ ਕਿ ਨਹੀਂ, ਹੁਣ ਅਸੀਂ ਖੁਦ ਜਾਵਾਂਗੇ। It's then better ਕਿ ਪਹਿਲਾਂ ਹੀ ਉਸ ਚੀਜ਼ ਨੂੰ ਖੁਦ ਕਰਨਾ ਚਾਹੀਦਾ ਆ।
ਤੁਸੀਂ ਐਗਰੀ ਹੋ ਇਹ ਗੱਲ?
ਹਾਂਜੀ, ਐਗਰੀ ਹਾਂ ਜੀ।
ਜਿਹੜਾ ਰੂਲ ਲਾਗੂ ਕੀਤਾ ਹੈ, ਐਗਰੀ?
ਬਿਲਕੁਲ ਜੀ, ਬਿਲਕੁਲ ਐਗਰੀ ਹਾਂ ਜੀ।
ਇਹ ਪੁੱਤ, ਕੀ ਹਾਲ ਆ? ਠੀਕ ਆ? ਖੁਸ਼ ਆ? ਬਹੁਤ ਵਧੀਆ ਸਾਈਕਲ ਚਲਾ ਰਿਹਾ ਤੂੰ ਹਨਾ? ਕਿਹੜੀ ਕਲਾਸ 'ਚ ਪੜਦਾ? 9। ਤੇ ਮੈਂ ਪੁੱਤਰ ਤੈਨੂੰ ਇੱਕ ਅੱਜ ਗਿਫਟ ਦੇ ਰਿਹਾ ਤੇਰੇ ਸਾਈਕਲ ਤੇ ਆਉਣ ਦਾ।
ਨਾ
ਆਪਾਂ ਹੱਥ ਕਰੋ ਅੱਗੇ ਨੂੰ, ਹੱਥ ਕਰ। ਇਹ ਤੈਨੂੰ ਤਾਂ ਦੇ ਰਹੇ ਵੀ ਇਹਦੇ ਮੋਟਰਸਾਈਕਲ ਐਕਟਿਵਾ ਉਦੋਂ ਤੱਕ ਨਹੀਂ ਚਲਾਉਣੀ ਜਦੋਂ ਤੱਕ ਆਪਾਂ 18 ਸਾਲ ਦੇ ਨਹੀਂ ਹੁੰਦੇ, ਲਾਇਸੈਂਸ ਨਹੀਂ ਮਿਲਦਾ।
ਨਹੀਂ ਮਿਲਦਾ।
ਔਰ ਸਾਈਕਲ ਨੂੰ ਹੀ ਯੂਜ਼ ਕਰਨਾ। ਸਾਈਕਲ ਤੋਂ ਪੜ੍ਹ ਕੇ ਪਤਾ ਨਹੀਂ ਕਿਹੜਾ ਅਫਸਰ ਬਣ ਜਾਏਗਾ। ਬਹੁਤ ਉੱਚਾ ਜਿਹੜਾ ਬੰਦੇ ਨੇ ਖਿਆਲ ਉੱਚੇ ਕਰ ਲਏ ਨਾ, ਮੈਂ ਪੜ੍ਹਨਾ ਹੈ, ਵਹੀਕਲ ਨਹੀਂ ਚਲਾਉਣਾ, ਉਹ ਬਹੁਤ ਉੱਚਾ ਜਾਂਦਾ ਹੈ। ਔਰ ਮੈਂ ਤੈਨੂੰ ਕੈਰੀ ਬੈਗ ਦੇਣਾ, ਮੇਰਾ ਕੈਰੀ ਬੈਗ ਉੱਥੇ ਪਿਆ ਇੱਕ ਕੈਰੀ ਬੈਗ ਲਿਆ ਕੇ ਦੇ, ਉਹਨੂੰ ਪਾ ਦਈਏ, ਉਹਦੇ ਵਿੱਚ ਪਏ ਹੋਣੇ ਆ।
ਸਰ, ਕਿਸ ਤਰ੍ਹਾਂ ਲੱਗ ਰਿਹਾ ਹੈ ਪੰਜਾਬ ਪੁਲਿਸ ਹੀ ਇੱਕ ਤੋਹਫਾ ਦੇ ਰਹੀ ਹੈ?
ਬਹੁਤ ਵਧੀਆ ਸਰ।
ਠੀਕ ਹੈ। ਕਿਸ ਤਰ੍ਹਾਂ ਲੱਗ ਰਿਹਾ ਅੱਜ ਆਪ ਇੱਕ ਅਧਿਕਾਰੀ ਨੇ ਤੁਹਾਨੂੰ ਇੱਕ ਪੌਦਾ ਦਿੱਤਾ?
ਬਹੁਤ ਵਧੀਆ ਸਰ।
ਇਹਦਾ ਕੀ ਕਰੋਗੇ ਹੁਣ?
ਤੇ ਪਲਾਂਟ ਕਰਾਂਗੇ।
ਪਲਾਂਟ ਕਰੋਗੇ, ਠੀਕ ਹੈ। ਹੋਰ ਕੀ ਬੱਚਿਆਂ ਨੂੰ ਸੁਨੇਹਾ ਦੇਣਾ ਚਾਹੋਗੇ?
ਜਿੰਨਾ ਹੋ ਸਕੇ ਉਨਾ ਸਾਈਕਲ ਯੂਜ਼ ਕਰੋ, ਤੁਹਾਡੀ ਸਿਹਤ ਲਈ ਵੀ ਬਹੁਤ ਚੰਗਾ ਹੈ।
ਹਾਂ, ਸੋ ਬਿਲਕੁਲ ਇਹ ਤਸਵੀਰਾਂ ਨੇ ਸਾਈਕਲ ਦੀਆਂ, ਜੇ ਕਿ ਜਿਹੜਾ ਕੀ ਹੈ ਬੱਚਾ ਆਪਣੇ ਸਕੂਲੋਂ ਪੜ੍ਹ ਕੇ ਆਪਣੇ ਘਰ ਜਾ ਰਿਹਾ ਸੀ ਤੇ ਇੱਕ ਅਤੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੂੰ ਇੱਕ ਪੌਦੇ ਦਾ ਜਿਹੜਾ ਕੀ ਹੈ ਤੋਹਫਾ ਦਿੱਤਾ ਤੇ ਉਹਨਾਂ ਨੂੰ ਸ਼ਾਬਾਸ਼ੀ ਦਿੱਤੀ। ਸਰ, ਇੱਦਾਂ ਦੇ ਨੌਜਵਾਨਾਂ ਨੂੰ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਸਾਈਕਲ 'ਤੇ ਆਉਂਦੇ ਆ?
ਮੈਂ ਇਹਨਾਂ ਬਾਰੇ ਕਹੂੰਗਾ ਵੀ ਬਹੁਤ ਅੱਛੇ ਬੱਚੇ ਆ, ਇਹ ਸਰਕਾਰ ਦੇ ਕਹਿਣੇ ਵਿੱਚ ਚੱਲ ਰਹੇ ਆ, ਇਹਨਾਂ ਦੇ ਮਾਪੇ ਇਹਨਾਂ ਨੂੰ ਗਾਈਡੈਂਸ ਦੇ ਰਹੇ ਆ ਔਰ ਇਹਨਾਂ ਮਾਪਿਆਂ ਨੂੰ ਮੇਰੇ ਵੱਲੋਂ ਸਲੂਟ ਆ ਵੀ ਇਹ ਜਿਹੜੇ ਆ ਮਾਪਿਆਂ ਨੂੰ, ਇਹ ਮਾਪਿਆਂ ਦੇ ਕਹਿਣੇ 'ਚ ਚੱਲ ਰਹੇ ਆ, ਮੋਟਰਸਾਈਕਲ ਨਹੀਂ ਲੈ ਰਹੇ, ਸਕੂਟਰ ਨਹੀਂ ਲੈ ਰਹੇ, ਅੜੀ ਨਹੀਂ ਕਰ ਰਹੇ, ਆਪਣੇ ਸਾਈਕਲ ਤੇ ਪੜ੍ਹਨ ਆ ਰਹੇ ਆ। ਮੈਂ ਇਹੋ ਜਿਹੇ ਬੱਚਿਆਂ ਦਾ ਮੈਂ ਕਹਿੰਦਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਅਸੀਸਾਂ ਹੀ ਅਸੀਸਾਂ।
ਜੁੜੇ ਹੋ Ludhiana Live ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ।